ਉਹਨਾਂ ਦੇ ਘਰਦਿਆਂ ਨੂੰ ਜੇ ਫੜਦੇ ਤਾਂ ਤਾਂ ਹੀ ਉਹ ਬੱਚੇ ਉਹ ਆਉਂਦੇ।
ਕੇਸ ਦੇ ਆਈਓ ਤੁਸੀਂ ਹੋ ਜੀ? ਸਰ, ਕੇਸ ਦੇ ਆਈਓ ਤੁਸੀਂ ਹੋ ਜੀ?
ਉਹਨਾਂ ਦੇ ਪਰਿਵਾਰਕ, ਉਹਦੇ ਭੈਣ ਹੈਗੀ ਆ ਉਹਦੀ, ਅਸੀਂ ਪਤਾ ਲਵਾਇਆ, ਉਹਦੀ ਭੈਣ ਇੱਥੇ ਹੈਗੀ ਆ।
ਸਰ, ਇਹ ਕੋਈ ਲੜਾਈ ਝਗੜਾ ਥੋੜੀ ਨਾ ਹੋਇਆ, ਕਤਲ ਹੋਇਆ ਜੀ ਮੁੰਡੇ ਦਾ।
ਭਾਜੀ, ਤੁਸੀਂ ਸਭ ਕੁਝ ਕਰ ਸਕਦੇ ਹੋ ਜੇ ਤੁਸੀਂ ਚਾਹੋ ਤਾਂ। ਕਿ ਮੇਰਾ ਜਵਾਨ ਪੁੱਤ ਗਿਆ, ਮੇਰਾ ਜਵਾਨ ਪੁੱਤ ਗਿਆ। ਤੁਹਾਨੂੰ ਇੱਥੇ ਕਿਉਂ ਨਹੀਂ ਕੋਈ ਕਰਦਾ? ਇੱਥੇ ਕਿਉਂ ਨਹੀਂ ਕੋਈ ਭਾਜੀ ਕਰਦਾ?
ਸਰ, ਇੱਥੇ ਰੋਜ਼ ਡੇਲੀ ਡੇਲੀ ਠੇਕੇ ਤੇ ਨਾਕਾ ਲੱਗਦਾ, ਇੱਥੇ ਡੇਲੀ ਨਾਕਾ ਲੱਗਦਾ ਜੀ, ਦਿਨ ਰਾਤ ਲੱਗਦਾ, ਦਿਨ ਰਾਤ ਲੱਗਦਾ। ਪੁਲਿਸ ਨਾਲ ਸਾਡੀ ਕੋਈ ਗੱਲ ਨਹੀਂ, ਅਸੀਂ ਇਹ ਨਹੀਂ ਕਹਿੰਦੇ ਪੁਲਿਸ ਨੇ ਕੁਝ ਨਹੀਂ ਕੀਤਾ, ਠੀਕ ਹੈ? ਮੈਂ ਹਾਂਜੀ।
ਉਹ ਇੱਧਰ ਲਿਆਓ।
ਭਾਜੀ, ਉਹਨਾਂ ਦੇ ਘਰਦਿਆਂ ਨੂੰ ਤਾਂ ਫੜੋ ਵੀ, ਘਰਦਿਆਂ ਨੂੰ ਕਿਉਂ ਨਹੀਂ ਫੜਦੇ? ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਦੋ ਦੋਸ਼ੀ ਜਿਨ੍ਹਾਂ ਨੇ ਮਾਰਿਆ, ਉਹ ਹਲੇ ਤੱਕ ਨਹੀਂ ਪੁਲਿਸ ਨੇ ਫੜੇ, ਔਰ ਜਿਹੜੇ ਫੜੇ ਹੋਏ ਆ ਉਹ ਹਲੇ ਤੱਕ ਦਿਖਾਏ ਨਹੀਂ ਕੋਈ ਸੀਸੀਟੀਵੀ।
ਜਿਹੜੇ ਫੜੇ, ਸਾਨੂੰ ਉਹਨਾਂ ਦੀਆਂ ਸ਼ਕਲਾਂ ਦੇਖਣ ਨੂੰ ਨਹੀਂ ਮਿਲੀਆਂ ਵੀ ਕੌਣ ਹੈਗੇ ਮੁੰਡੇ।
ਉਹਨਾਂ ਦੀਆਂ ਸ਼ਕਲਾਂ ਵੀ ਨਹੀਂ।
ਸਾਨੂੰ ਪਤਾ ਤਾਂ ਲੱਗਿਆ ਅਸੀਂ ਉਹਦੇ ਘਰ ਦੇ ਆ, ਅਸੀਂ ਉਹਦੇ ਦੋਸਤ ਨਹੀਂ ਹੈਗੇ, ਅਸੀਂ ਉਹਦੇ ਭਰਾ ਵਾ, ਅਸੀਂ ਉਹਦੇ ਭਰਾ ਵਾ, ਇਹ ਉਹਦੀ ਮਾਂ ਵਾ।
ਸਾਨੂੰ ਦਬਕੇ ਮਾਰ ਮਾਰ ਕੇ ਉਹਨਾਂ ਨੇ ਕੁੱਟਿਆ।
ਇਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਕੌਣ ਆ, ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀਤਾ।
ਮੇਰਾ ਪੁੱਤ 18.5 ਸਾਲ ਦਾ ਸੀ।
ਸਾਨੂੰ ਵੀ ਤਾਂ ਪਤਾ ਲੱਗੇ।
ਉਹ ਇਸ਼ਮੀਤ ਅਕੈਡਮੀ ਦਾ ਇੰਨਾ ਵਧੀਆ ਸਟੂਡੈਂਟ ਸੀ, ਇੰਨਾ ਵਧੀਆ ਗਾਉਂਦਾ ਸੀ।
ਸਿੰਗਿੰਗ ਕਰਦਾ ਕਰਦਾ ਰਿਹਾ ਉਹ।
ਮੇਰੇ ਪੁੱਤ ਨੂੰ ਨਜਾਇਜ਼ ਮਾਰਤਾ।
ਕਿੰਨੇ ਵਜੇ ਮਾਤਾ ਜੀ, ਕਿੰਨੇ ਵਜੇ ਘਰੋਂ ਗਿਆ ਉਹ?
ਇਹ 10:30 ਵਜੇ ਘਰੋਂ ਗਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਮੁੰਡੇ ਦੀ ਮੌਤ ਹੋ ਗਈ ਆ?
ਮੈਨੂੰ 1 ਵਜੇ ਫੋਨ ਆਇਆ, 1:30 ਵਜੇ, ਕਹਿੰਦੇ ਤੁਹਾਡੇ ਮੁੰਡੇ ਦਾ
ਯਾਰ, ਚੁੱਪ ਹੋ ਜਾਓ, ਕੋਈ ਫਾਲਤੂ ਨਾ ਬੋਲੋ।
ਹਾਂਜੀ।
ਵੀ ਤੁਹਾਡੇ ਮੁੰਡੇ ਨੂੰ ਤੁਹਾਡੇ ਮੁੰਡੇ ਨੂੰ ਮਾਰਤਾ।
ਸਾਰੇ ਚੁੱਪ ਹੋ ਜਾਓ, ਮੈਂ ਦੱਸਦਾ।
ਤੁਹਾਡਾ ਮੁੰਡਾ।
ਲੇਕਿਨ ਮਾਤਾ ਜੀ, ਅੱਜ ਤੁਸੀਂ ਸ਼ੁਭਮ ਅਗਰਵਾਲ ਨੂੰ ਮਿਲ ਕੇ ਆਏ ਹੋ, ਉੱਥੇ ਕੀ ਤੁਹਾਡੇ ਨਾਲ ਕੀ ਸਵਾਲ ਦਿੱਤਾ ਗਿਆ ਤੁਹਾਨੂੰ?
ਉਹਨਾਂ ਨੇ ਮੈਨੂੰ ਬਸ ਇਹੀ ਕਿਹਾ ਵੀ ਤਿੰਨ ਦੋਸ਼ੀ ਫੜੇ ਨੇ, ਦੋ ਫੜੇ ਜਾਣਗੇ।
ਹਾਂਜੀ।
ਮੈਨੂੰ ਨਹੀਂ ਲੱਗਦਾ ਵੀ ਫੜੇ ਜਾਣਗੇ। ਮੇਰੇ ਪੁੱਤ ਨੂੰ ਤਾਂ ਮਾੜੀ ਜੀ ਕੋਈ ਗਲਤੀ ਹੁੰਦੀ ਸੀ, ਟੱਬਰਾਂ ਦੇ ਟੱਬਰ ਚੱਕਣ ਆ ਜਾਂਦੇ ਸੀ। ਉਹਨਾਂ ਦੇ ਟੱਬਰ ਨਹੀਂ ਇਹ ਚੱਕ ਸਕਦੇ।
ਕੀ ਸਿਫਾਰਿਸ਼ ਹੈ ਉਹਨਾਂ ਪਿੱਛੇ?
ਉਹਨਾਂ ਦੇ ਸਿਫਾਰਸ਼ਾਂ ਦੇ ਕਰਕੇ ਉਹਨਾਂ ਦਾ ਨਹੀਂ ਕੁਝ ਹੋ ਰਿਹਾ।
ਅੱਛਾ।
ਉਹ ਸਿਫਾਰਸ਼ਾਂ ਕਰਕੇ ਨਹੀਂ ਉਹਨਾਂ ਨੂੰ ਕੋਈ ਵੀ ਕੁਝ ਕਹਿ ਰਿਹਾ।
ਤੁਸੀਂ ਅੱਜ ਮੌਕੇ ਤੇ ਜਿੱਥੇ ਮੁੰਡੇ ਡੈਥ ਹੋਈ ਸੀ ਉੱਥੇ ਪਹੁੰਚੇ ਹੋ, ਕੀ ਇਨਸਾਫ ਮੰਗ ਰਹੇ ਹੋ?
ਮੈਂ ਇਹੀ ਸਭ ਮੰਗਦੀ ਹਾਂ ਵੀ ਮੇਰੇ ਪੁੱਤ ਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ।
ਇਹਨਾਂ ਦੇ ਵੱਲੋਂ ਮੈਨੂੰ ਕੋਈ ਉਮੀਦ ਨਹੀਂ ਵੀ ਇਹ ਇਨਸਾਫ ਦੇਣਗੇ। ਇਹਨਾਂ ਵੱਲੋਂ ਕੋਈ, ਇਹਨਾਂ ਨੇ ਸੁਧਰਨ ਦਾ ਕੋਈ ਮੌਕਾ ਨਹੀਂ ਦਿੱਤਾ ਮੇਰੇ ਪੁੱਤ ਨੂੰ।
ਆਹ ਕਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਪਹੁੰਚੇ ਹੋ ਮੌਕੇ?
ਇਹ ਲੋਕਲ ਅੱਡੇ ਦੇ ਕੋਲੇ ਮੇਰਾ ਪੁੱਤ ਆਇਆ ਸੀ, ਲੋਕਲ ਅੱਡੇ ਦੇ ਕੋਲੇ। ਮੈਨੂੰ ਕੁਛ ਨਹੀਂ ਪਤਾ, ਮੈਨੂੰ ਤਾਂ ਸਾਰੇ ਆ ਮੁੰਡੇ ਜਿਨ੍ਹਾਂ ਨੇ ਆ ਰਿਤਿਕ ਉਹਨਾਂ ਨੇ, ਇਹਨਾਂ ਨੇ ਦੱਸਿਆ।
ਇਹਨਾਂ ਨੇ
ਇਹਨੇ ਸਾਰਾ ਮੌਕਾ ਦੇਖਿਆ ਇਹਨੇ।
ਇਹ ਨਾਲ ਸੀਗਾ ਉਹਦੇ, ਇਹ ਨਾਲ
ਜਦੋਂ ਆਪਾਂ ਪ੍ਰੋਪਰ ਪਹੁੰਚੇ ਮਲਹੋਤਰਾ ਦੇ ਅਸੀਂ ਲੋਕਲ ਅੱਡੇ ਤੇ ਜਦੋਂ ਆਪਾਂ ਪ੍ਰੋਪਰ ਪਹੁੰਚੇ ਹਾਂ, ਅਸੀਂ ਲੋਕਲ ਅੱਡੇ ਤੇ ਜਦੋਂ ਆਪਾਂ ਪ੍ਰੋਪਰ ਪਹੁੰਚੇ ਹਾਂ ਤੇ ਆਪਾਂ ਜਦੋਂ ਆਪਾਂ ਖਾਣ ਪੀਣ ਅਸੀਂ ਇੱਥੇ ਆਏ ਸੀਗੇ ਤੇ ਜਸਟ ਵਾਲੇ ਆਪਣਾ ਭਰਾ ਸੀ, ਬੀਰਾਂ ਲੈ ਰਹੇ ਆ, ਬੀਰਾਂ ਲੈ ਕੇ ਅਸੀਂ ਜਦੋਂ ਬੈਠੇ ਆ, ਬੀਰਾਂ ਲੈ ਕੇ ਅਸੀਂ ਜਦੋਂ ਪ੍ਰੋਪਰ ਅਸੀਂ ਇੱਧਰ ਬੈਠੇ ਆ, ਬੀਰਾਂ ਲੈ ਕੇ ਜਦੋਂ ਅਸੀਂ ਤੇ ਪ੍ਰੋਪਰ ਅੰਦਰ ਨੂੰ ਬੈਠੇ ਆ, ਨਾਲ ਹੀ ਆਪਣਾ ਤੇ ਕੀ ਕਹਿੰਦੇ ਆ, ਅਸੀਂ ਬੀਰਾਂ ਲੈ ਕੇ ਜਦੋਂ ਅੰਦਰ ਬੈਠੇ ਆ ਗੱਡੀ ਦੇ ਨਾਲ ਹੀ ਦੋ ਮੁੰਡੇ, ਤਿੰਨ ਮੁੰਡੇ ਭੱਜਦੇ ਭੱਜਦੇ ਆਏ।
ਕੈਮਰਾ ਲੈ ਕੇ ਦੇਖੋ ਤੇ
ਨਾਲ ਹੀ ਉਹਨਾਂ ਨੇ ਜਦੋਂ ਕਮਲ ਨੂੰ ਹੱਥ ਮਿਲਾਇਆ, ਨਾਲ ਹੀ ਬਾਹਰ ਨੂੰ ਉਹਨੂੰ ਕੱਢ ਲਿਆ ਕਿ ਅਸੀਂ ਦੋਨੋਂ ਨਾਲੇ ਜਦੋਂ ਬਰਾਬਰ ਉਤਰੇ ਆ, ਉਹਨੇ ਕਮਲ ਦੀਆਂ ਬਾਹਾਂ ਫੜ ਲਈਆਂ ਜੀ, ਬਿਲਕੁਲ ਪ੍ਰੋਪਰ ਕਮਲ ਦੀਆਂ ਬਾਹਾਂ ਫੜੀਆਂ। ਨਾਲ ਹੀ ਇੱਧਰੋਂ ਮੁੰਡੇ, ਦੋ ਮੁੰਡੇ ਉਤਰੇ ਗੱਡੀ ਦੇ ਵਿੱਚੋਂ ਦੀ, ਕੀ ਪਤਾ ਕੀ ਨਹੀਂ ਸੀਗੀ, ਕੀ ਸੂਲ ਆਈ ਸੀ, ਕੁਛ ਵੀ ਨਹੀਂ, ਕੁਛ ਵੀ ਨਹੀਂ ਤੁਹਾਨੂੰ ਇੰਨਾ ਪਤਾ ਸੀਗਾ ਕਿ ਦੋ ਮੁੰਡੇ ਉਤਰੇ, ਨਾਲ ਹੀ ਉਹਨਾਂ ਨੇ ਕੱਢ ਕੇ ਦਾਤ ਤੇ ਖੰਡੇ ਨਾਲ ਹੀ ਸ਼ੁਰੂ ਮਾਰਨੇ ਸ਼ੁਰੂ ਕਰਤੇ। ਇੰਨੇ ਉਹਨੂੰ ਮੇਰੇ ਸਿਰ ਤੇ ਕੜਾ ਮਾਰਿਆ, ਨਾਲ ਹੀ ਉਹ ਸਿੱਧਾ ਨਾਲੇ ਕਮਲਜੀਤ ਸਿੰਘ ਦੇ ਦਿਵਾਲੇ ਹੋ ਗਏ, ਨਾਲ ਹੀ ਉਹਨੂੰ ਕਮਲ ਦੇ ਘੇਰਿਆ ਤੇ ਨਾਲ ਹੀ ਉਹਦੇ ਸਿਰ ਤੇ ਦਾਤ ਮਾਰਨ ਲੱਗੇ ਸੀ। ਉਹਨੇ ਡਰ ਤੇ ਮਾਰਦੇ ਅਸੀਂ ਨਾਲ ਹੀ ਭੱਜ ਕੇ, ਸਾਨੂੰ ਡਰ ਲੱਗਿਆ ਕਿ ਸਾਡੇ ਦਿਵਾਲੇ।
ਪੁਰਾਣੀ ਲੜਾਈ ਸੀ ਕੋਈ?
ਨਹੀਂ, ਪੁਰਾਣੀ ਕੋਈ ਲੜਾਈ ਨਹੀਂ ਸੀਗੀ।
ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਚੱਕ ਹੋਇਆ ਜੋ ਹੋਇਆ।
ਕਾਰਨ ਕੁਛ ਨਹੀਂ ਸੀਗਾ। ਚਾਣਕ ਚੱਕ ਹੋਇਆ, ਅਸੀਂ ਤਾਂ ਹਲੇ ਪ੍ਰੋਪਰ ਖੜੇ ਸੀ, ਚਾਣਕ ਚੱਕ ਕੇ ਅਸੀਂ ਵੀਰਾਂ ਅਸੀਂ ਆਪਣਾ ਕੁਝ ਖਾਣ ਪੀਣ ਆਏ ਸੀਗੇ। ਨਹੀਂ, ਸਾਨੂੰ ਕੁਛ ਵੀ ਨਹੀਂ, ਸਾਨੂੰ ਕੁਛ ਵੀ ਨਹੀਂ ਪਤਾ ਸਾਨੂੰ ਕੌਣ ਆ ਕੌਣ ਨਹੀਂ, ਸਾਨੂੰ ਅਸੀਂ ਜਮਾ ਨਹੀਂ ਜਾਣਦੇ ਸੀ।
ਸਾਡੇ ਵੱਲੋਂ
ਤੁਸੀਂ ਇਸ ਜਗ੍ਹਾ ਤੇ ਆਏ ਹੋ, ਕੀ ਕਾਰਨ ਹੈ ਕਿ ਕਿਉਂ ਇਸ ਜਗ੍ਹਾ ਤੇ ਕਿਉਂ ਇਕੱਠੇ ਹੋਏ ਹੋ?
ਇਸ ਜਗ੍ਹਾ ਤੇ ਮੇਰਾ ਪੁੱਤ ਮਰਿਆ, ਇਸ ਜਗ੍ਹਾ ਤੇ ਅਸੀਂ ਆਈਏ ਨਾ, ਅਸੀਂ ਉਹਨੂੰ ਦੇਖੀਏ ਨਾ ਵੀ ਕਿ ਇੱਥੇ ਆਣ ਕੇ ਇੱਥੇ ਕੋਈ ਬਚਾਉਣ ਵਾਲਾ ਵੀ ਨਹੀਂ ਸੀਗਾ। ਇੰਨੇ ਦਰਿੰਦੇ ਆ ਲੋਕ ਸੀ ਵੀ ਮੇਰੇ ਪੁੱਤ ਨੂੰ ਬਚਾ ਵੀ ਨਹੀਂ ਸਕੇ, ਇੰਨੇ ਬੇਦਰਦੀ ਲੋਕ ਸੀ।
ਤੁਹਾਡੇ ਮੁੰਡੇ ਨੂੰ ਮਾਰਿਆ, ਉਹ ਜਾਣ
ਬਸ ਸਾਨੂੰ ਆਪਾਂ ਨੂੰ ਸਾਨੂੰ ਕੁਛ ਵੀ ਨਹੀਂ ਚਾਹੀਦਾ, ਸਾਨੂੰ ਕੱਲਾ ਇਨਸਾਫ ਚਾਹੀਦਾ ਵਾ, ਬਸ ਇਨਸਾਫ ਦਿੱਤਾ ਜਾਵੇ ਬਸ।
ਦਿੱਤਾ ਜਾਵੇ।
ਤੁਸੀਂ ਚਾਹ ਰਹੇ ਹੋ ਕਿ ਦੋ ਬੰਦੇ ਜਿਹੜੇ ਫੜੇ
ਸਾਨੂੰ ਦੋ ਮੁੰਡੇ ਜਿਹੜੇ ਫੜੇ ਜਾਣ ਬਸ, ਸਾਨੂੰ ਜਲਦੀ ਤੋਂ ਜਲਦੀ ਇਨਸਾਫ ਚਾਹੀਦਾ, ਕਾਰਵਾਈ ਕੀਤੀ ਜਾਵੇ ਬਸ ਸਾਨੂੰ ਜਲਦੀ ਤੋਂ ਜਲਦੀ।
ਦੋਨਾਂ ਨੇ ਨਾ ਪਹਿਲਾਂ ਹੀ ਕਤਲ ਕੀਤੇ ਹੋਏ ਨੇ। ਆਹ ਮੁੰਡਿਆਂ ਨੇ, ਇਹਨਾਂ ਬੱਚਿਆਂ ਨੇ, ਇਹਨਾਂ ਨੇ ਮੇਰਾ ਸਾਥ ਦਿੱਤਾ, ਇਹਨਾਂ ਨੇ ਮੇਰਾ ਸਾਥ ਦਿੱਤਾ, ਮੇਰਾ ਕੋਈ।
ਪੁਲਿਸ ਕੋਲ ਗਏ, ਪੁਲਿਸ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਨੇ ਸਿਰਫ ਇਹੀ ਕਿਹਾ, ਦਿਲਾਸਾ ਦਿੱਤਾ ਸੀ, ਤਿੰਨ ਮੁੰਡੇ ਫੜ ਲਏ, ਤਿੰਨ ਮੁੰਡੇ ਫੜ ਲਏ, ਉਹਨਾਂ ਨੇ ਕੁਛ ਵੀ ਨਹੀਂ ਸੀ,
ਉਹਨਾਂ ਨੇ ਕੋਈ ਉਹਨਾਂ ਦੇ ਘਰ ਦੇ ਤੇ ਕੋਈ ਸਖਤ ਕਾਰਵਾਈ ਨਹੀਂ ਹੋਈ।
ਕੋਈ ਘਰ ਉਹਨਾਂ ਦੇ ਕਿਸੇ ਤੇ ਵੀ ਕੋਈ ਸਖਤ ਕਾਰਵਾਈ ਨਹੀਂ ਹੋਈ। ਉਹ ਏਦਾਂ ਸ਼ਰੇਆਮ ਉਹ ਵੀਡੀਓ ਪਾਉਂਦੇ ਪਏ ਨੇ, ਉਹ ਵੀਡੀਓ ਪਾ ਕੇ ਵਧਾਈਆਂ ਦਿੰਦੇ ਪਏ ਨੇ ਵੀ ਮੁੰਡਾ ਮਰ ਗਿਆ, ਵੀ ਉਹ ਖੁਸ਼ੀਆਂ ਮਨਾਉਂਦੇ ਪਏ ਨੇ।
ਵੀਡੀਓ ਪਈ ਹੈ ਜੀ?
ਇਹ ਮੈਨੂੰ ਨਹੀਂ ਪਤਾ, ਉਹਨਾਂ ਦੇ ਯਾਰ ਦੋਸਤ ਦੀ ਵੀਡੀਓ ਪਾਈ ਜਾਂਦੇ ਪਏ ਨੇ।
ਤੇ ਕਹਿੰਦੇ ਉਹ ਮੁੰਡੇ ਜਿਹੜੇ ਜਿਨ੍ਹਾਂ ਨੇ ਕਤਲ ਕੀਤਾ, ਉਹਨੂੰ ਅਰੈਸਟ ਕਰਾਇਆ ਜਾਵੇ ਛੇਤੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ। ਕਮਲਜੀਤ ਸਿੰਘ।
ਇੱਕ ਕੱਲਾ ਬੇਟਾ ਤੁਹਾਡਾ? ਕੱਲਾ ਬੇਟਾ ਸੀਗਾ?
ਕੱਲਾ ਬੇਟਾ ਜੀ, 18.5 ਸਾਲ ਦੀ ਉਮਰ ਸੀ।
ਕਿੰਨੇ ਦਿਨ ਹੋ ਗਏ ਪੁਲਿਸ ਕੋ ਜਾ ਰਹੇ, ਗੇੜੇ ਮਾਰ ਰਹੇ ਪੁਲਿਸ?
ਅਸੀਂ ਅੱਜ ਵੀ ਜਾ ਕੇ ਆਏ ਜੀ, ਸਾਨੂੰ ਕੋਈ ਨਾ ਕਿਸੇ ਦਾ ਫੋਨ ਆਇਆ ਕਿ ਜਾਂ ਕੁਝ ਵੀ ਇਦਾਂ। ਅਸੀਂ ਅੱਜ ਵੀ ਕਹਿੰਦੇ ਪਏ ਆ ਜੇ ਪੁਲਿਸ ਜਾਵੇ ਛੇਤੀ ਤੋਂ ਛੇਤੀ ਉਹਨਾਂ ਨੂੰ ਅਰੈਸਟ ਕਰ ਸਕਦੀ ਹੈ।
ਅਸੀਂ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ, ਅਸੀਂ ਹੋਰ ਕੁਛ ਨਹੀਂ ਚਾਹੁੰਦੇ। ਸਾਡਾ ਪੁਲਿਸ ਨਾਲ ਕੋਈ ਰੋਸ ਨਹੀਂ ਹੈਗਾ, ਸਾਡਾ ਪੁਲਿਸ ਨਾਲ ਕੋਈ ਰੋਸ ਨਹੀਂ।
ਕੋਈ
ਅਸੀਂ ਸਿਰਫ ਕਾਰਵਾਈ ਕਰਵਾਉਣੀ, ਜਿਹੜੇ ਮੁੰਡੇ ਫੜੇ ਨਹੀਂ ਗਏ ਜੇ ਉਹ ਫੜਵਾਣੇ ਅਸੀਂ। ਅਸੀਂ ਚਾਹੁੰਦੇ ਕਿ ਇਹ ਮੁੰਡਾ ਏਦਾਂ ਹੀ ਭੱਖਦਾ ਰਹੂਗਾ, ਇਹ ਠੰਡਾ ਨਹੀਂ ਹੋਊਗਾ ਜਦੋਂ ਤੱਕ ਉਹ ਫੜੇ ਨਹੀਂ ਜਾਊਗੇ। ਇਹ ਦਿਨ ਰਾਤ ਠੇਕਾ ਚੱਲਦਾ, ਇਹ ਠੇਕਾ ਜਿੱਦਣ ਬੰਦ ਹੋਊਗਾ ਉਦਣ ਇੱਥੇ ਹੈਪਨਸ ਬੰਦ ਹੋਊਗੇ। ਜਦੋਂ ਤੱਕ ਇਹ ਨਹੀਂ ਬੰਦ ਹੋਊਗਾ ਉਦੋਂ ਤੱਕ ਇੱਥੇ ਹੀ ਕੁਝ ਚੱਲਦਾ ਰਹਿਣਾ ਜੀ।
ਕਿੱਥੇ ਪਹੁੰਚੇ ਹੋ, ਕਿੱਥੇ ਪਹੁੰਚੇ ਹੁਣ?
ਹਾਂਜੀ, ਆਪਾਂ ਇਸ ਟਾਈਮ ਇੱਥੇ ਖੜੇ, ਲੋਕਲ ਅੱਡੇ ਤੇ ਖੜੇ ਆ ਜੀ।
ਕਿੱਥੇ ਪਹੁੰਚੇ ਇਸ ਟਾਈਮ?
ਜੇ 24 ਘੰਟੇ
ਪਰਿਵਾਰ ਦੀ ਕੋਈ ਮੰਗ ਹੈਗੀ ਕਿ ਤਿੰਨ ਅਕਿਊਜ਼ਡ ਤਾਂ ਗ੍ਰਿਫਤਾਰ ਕਰ ਲਏ ਨੇ, ਲੇਕਿਨ ਦੋ ਮੁੱਖ ਦੋਸ਼ੀ ਜਿਨ੍ਹਾਂ ਨੇ ਮਾਰਿਆ।
ਸੀਗਾ, ਉਹ ਵੀ ਗ੍ਰਿਫਤਾਰ ਕਰ ਲਿੱਤੇ। ਇੱਕ ਮਾਂ ਦਾ ਰੋ ਰੋ ਬੁਰਾ ਹਾਲ ਹੈ। ਪੰਜਾਬ ਪੁਲਿਸ ਤੇ ਯਕੀਨ ਹੈ, ਕਿੱਥੋਂ ਗ੍ਰਿਫਤਾਰ ਹੋਣਗੇ ਸਰ?
ਅਸੀਂ ਲੱਗੇ ਹੋਏ ਹਾਂ ਜੀ, ਮੇਰੀ ਟੀਮਾਂ ਭਾਜੀ ਹੋਣੀ ਨਾਲ ਸੀ, ਅਸੀਂ ਅੰਬਾਲੇ ਵੀ ਜਾ ਕੇ ਆਏ ਹਾਂ ਜਿਹੜਾ ਦੋਸ਼ੀ ਉਹਦੇ ਘਰ।
ਜੀ
ਅਸੀਂ ਸਾਡੀਆਂ ਟੀਮਾਂ ਤਿੰਨ ਟੀਮਾਂ ਬਣਾ ਕੇ ਗ੍ਰਿਫਤਾਰੀ ਲਈ ਛਾਪੇਮਾਰੀ ਚੱਲ ਰਹੀ ਆ।
ਜੀ।
ਹੋਪਫੁਲੀ ਜਲਦੀ ਜਿਹੜੇ ਬਾਕੀ ਦੋਸ਼ੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਅਸੀਂ।
ਲੇਕਿਨ ਸਰ, ਕੋਈ ਵੀਡੀਓ ਸਾਹਮਣੇ ਆਈ ਹੈ, ਕਿਉਂ ਮਾਰਿਆ ਗਿਆ, ਕਿੱਦਾਂ ਮਾਰਿਆ ਗਿਆ, ਕੀ ਕੀ ਵਰਤਿਆ ਗਿਆ?
ਵੀਡੀਓ ਹਜੇ ਕੋਈ ਸਾਹਮਣੇ ਨਹੀਂ ਆਈ ਤੇ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਅਸੀਂ ਕਰ ਰਹੇ ਹਾਂ ਜੀ, ਲੱਗੇ ਹੋਏ ਆ।
ਜੀ। ਤੁਸੀਂ
ਜੋ ਜੋ ਜਿਹੜੇ ਦੋਸ਼ੀ ਆ ਮੈਂ ਫੜੇ ਸੀ, ਪੁੱਛਗਿੱਛ ਕੀਤੀ ਉਹਨਾਂ ਤੋਂ।
ਰਿਮਾਂਡ ਦੇ ਵਿੱਚ ਉਹਨਾਂ ਨੇ ਕੀ ਦੱਸਿਆ, ਵਜ੍ਹਾ ਕੀ ਸੀਗੀ ਸਰ?
ਸਰ, ਬੀਅਰ ਦੀ ਬੋਤਲ ਪਿੱਛੇ ਲੜੇ ਨੇ ਜੀ, ਇੰਨੀ ਗੱਲ ਹੋਈ ਹੈ ਜੀ।
ਬੀਅਰ ਪਿੱਛੇ?
ਇਹ ਕੋਈ ਪੁਰਾਣੀ ਰੰਜਿਸ਼ ਹੈ ਨਾ, ਇਹ ਬੀਅਰ ਦਾ ਮੁੰਡੇ ਦਾ ਨਾ ਲਾਓ, ਬੀਅਰ ਦਾ ਕੰਮ ਨਾ ਕਰੋ।
ਸਰ, ਤੁਹਾਨੂੰ ਲੱਗਦਾ ਜੀ
ਨਹੀਂ, ਜੋ ਸਾਨੂੰ ਦੱਸਿਆ ਗਿਆ ਜੀ।
ਹਾਂ, ਜੋ ਦੱਸਿਆ ਗਿਆ, ਬੀਅਰ ਜੋਗਾ ਨਹੀਂ, ਘਰੋਂ ਬਹੁਤ ਰੱਜ ਖਾਣ ਵਾਲਾ ਸੀਗਾ।
ਬੀਅਰ ਪਿੱਛੇ ਸਾਡਾ ਭਰਾ ਜੀ ਨਵੀਂ
ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ, ਬੀਅਰ ਵਾਲਾ ਕੰਮ ਨਾ ਲੈ ਕੇ ਚੱਲੋ।
ਆਪ ਸਮਝਦਾਰ ਹੋ, ਉਹਦੀ ਗੱਡੀ ਇੱਥੇ ਰਹਿ ਗਈ ਸਰ। ਫੋਨ ਉਹਦਾ ਤੁਹਾਡੇ ਕੋਲੋਂ ਅਸੀਂ ਲੈ ਕੇ ਗਏ ਆ, ਉਹ ਤਾਂ ਗੱਲ ਬਣਾਈ ਹੈ ਜੀ।
ਉਹਦਾ ਸਿਰਫ ਇੱਕ ਗੱਲ ਬਣਾਈ ਗਈ ਆ। ਜਿਹਦੇ ਕੋਲੇ 10 ਲੱਖ ਦੀ ਗੱਡੀ ਆ, ਉਹ ਬੀਅਰ ਮੈਂ ਥੋੜੀ ਮੰਗੂਗਾ ਕਿਸੇ ਕੋਲੇ,
ਨਵੀਂ ਗੱਡੀ ਲੈ ਕੇ ਆਇਆ ਉਹ ਭਾਈ
10-15 ਲੱਖ ਦੀ ਗੱਡੀ ਸੜਕ ਤੇ
ਹਨਾ? ਬੀਅਰ ਦਾ ਮੁੱਦਾ ਨਾ ਲੈ ਕੇ
ਪਿਛਲੇ ਦਿਨੀ
ਸਰ,
ਚੱਲੋ।
ਨਵੀਂ ਗੱਡੀ ਲੈ ਕੇ ਬੀਅਰ
ਇੱਕ ਮਿੰਟ, ਇੱਕ
ਇੱਕ ਇੱਕ ਇੱਕ ਇੱਕ ਮੇਰਾ ਵੀਰ ਹੈ ਗਗਨ ਭਾਜੀ, 3 ਦਿਨ ਦਾ ਰਿਮਾਂਡ ਲਿੱਤਾ ਸੀ ਨਾ ਦੋਸ਼ੀਆਂ ਦਾ?
ਹਜੇ ਤੱਕ ਮੇਰੇ ਕੋਲ ਰਿਮਾਂਡ ਤੇ ਹੈ ਜੀ।
ਹਾਂ, ਤੁਹਾਡੇ ਕੋਲ ਰਿਮਾਂਡ ਹੈ। ਰਿਮਾਂਡ ਦੇ ਵਿੱਚ ਜੋ ਗੱਲ ਸਾਹਮਣੇ ਆਈ ਹੋਊਗੀ, ਉਹਨਾਂ ਨੇ ਕੀ ਰਿਮਾਂਡ ਗੱਲ ਦੱਸੀ ਸਰ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ।
ਸਰ, ਪਰਿਵਾਰ ਮੰਗਦਾ ਹੈ ਸਰ ਆਹ ਗੱਲ।
ਬ੍ਰਦਰ, ਫਿਰ ਮੈਂ ਮੀਡੀਆ ਤੇ ਨਹੀਂ, ਮੈਂ ਪਰਿਵਾਰ ਨੂੰ ਦੱਸ ਦੂੰਗਾ ਜੀ।
ਸਰ, ਕੁਛ ਤਾਂ ਕਲੀਅਰ ਕਰੋ ਫੈਮਿਲੀ।
ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬ੍ਰਦਰ।
ਅੰਬਾਲਾ ਜਦੋਂ ਰੇਡ ਕਰਨ ਗਏ ਸੀਗੇ, ਅੰਬਾਲੇ ਮਿਲੇ ਨਹੀਂ ਗਏ ਉਹ?
ਨਹੀਂ ਜੀ, ਘਰ ਨਹੀਂ ਮਿਲੇ ਹੈਗੇ।
ਤੇ ਦੂਜਾ ਕਲਪਟ ਕਿੱਥੇ ਹੈ
ਜਿਹੜਾ ਸੰਦੀਪ ਆ, ਉਹਦੇ ਘਰ ਵੀ ਅਸੀਂ ਗਏ ਸੀ, ਉਹਦਾ ਲੋਕਲ ਦੁੱਗਰੀ ਘਰ ਹੈ ਜੀ, ਉਹ ਵੀ ਘਰ ਹੈ ਨਹੀਂ
ਜੀ?
ਕਹਿੰਦੇ ਉੱਤੇ ਪਹਿਲਾਂ ਪੱਚੇ ਚੱਲਦੇ ਪਏ ਆ ਜੀ।
ਦੋ ਕਤਲ ਦੇ ਪਰਚੇ ਆ ਜੀ ਉੱਤੇ ਪਹਿਲਾਂ।
ਸੰਦੀਪ ਤੇ ਜੀ।
ਹੈਗਾ ਕੋਈ ਪਰਚਾ?
ਮੈਂ ਹਜੇ ਉਹਦਾ ਰਿਕਾਰਡ ਵੈਰੀਫਾਈ ਨਹੀਂ ਕੀਤਾ।
ਜੀ, ਵੈਰੀਫਾਈ ਨਹੀਂ ਕੀਤਾ। ਹੁਣ ਪਰਿਵਾਰ ਨੂੰ ਆਸ਼ਵਾਸਨ ਕੀ ਦੋਗੇ ਸਰ?
ਮੈਂ ਕੁਝ ਪਰਿਵਾਰ ਨੂੰ ਵਿਸ਼ਵਾਸਨ ਮੇਰੇ ਵੱਲੋਂ ਇਹੀ ਹੈ ਜੀ, ਮੇਰੇ ਵੱਲੋਂ ਪੂਰਾ ਜ਼ੋਰ ਲੱਗਿਆ ਹੋਇਆ ਜੀ, ਸਾਡੀਆਂ ਤਿੰਨ ਟੀਮਾਂ ਕੰਮ ਕਰ ਰਹੀਆਂ ਇਸ ਕੰਮ ਤੇ।
ਜੀ।
ਬਹੁਤ ਜਲਦੀ ਅਸੀਂ ਇਹਨਾਂ ਦੋਸ਼ੀਆਂ ਨੂੰ ਫੜ ਲਾਂਗੇ।
ਚਲੋ, ਜਿੱਦਾਂ ਤੁਸੀਂ ਕੁਝ ਘੰਟੇ 'ਚ ਤਿੰਨ ਦੋਸ਼ੀ ਫੜੇ ਸੀਗੇ
ਸਾਡੇ ਵੱਲੋਂ ਸਾਡੀ ਜਿਹੜੀ ਦਿਲੋਂ ਹਮਦਰਦੀ ਪਰਿਵਾਰ ਦੇ ਨਾਲ ਹੈ ਜੀ। ਬਹੁਤ ਮਾੜੀ ਘਟਨਾ ਵਾਪਰੀ ਆ, ਪਰਿਵਾਰ ਦਾ ਇਕੱਲਾ ਇਕੱਲਾ ਬੱਚਾ ਸੀ।
ਜੀ।
ਸਾਨੂੰ ਦਿਲੋਂ ਦੁੱਖ ਹੈ ਇਸ ਚੀਜ਼ ਦਾ, ਪਰ ਜਿਹੜੀ ਕਾਨੂੰਨ ਮੁਤਾਬਕ ਜੋ ਕਾਰਵਾਈ ਅਸੀਂ ਕਰਾਂਗੇ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ।